ਤੁਸੀਂ ਦੇਖ ਰਹੇ ਹੋ PTA news 24। ਅਸੀਂ ਇਸ ਵਕਤ ਰਾਜਪੁਰਾ ਦੀ ਮਾਰਕੀਟ ਕਮੇਟੀ ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਦੱਸ ਦਈਏ, ਪੰਜਾਬ ਸਰਕਾਰ ਵੱਲੋਂ ਰਾਜਪੁਰਾ ਹਲਕਾ ਦੀਆਂ 20 ਸੜਕਾਂ ਲਗਭਗ ਜਿਹੜੀਆਂ ਉਹਨਾਂ ਦਾ ਜਿਹੜਾ ਟੈਂਡਰ ਪਾਸ ਕੀਤਾ ਗਿਆ। ਇਸ ਸੰਬੰਧੀ ਗੱਲਬਾਤ ਕਰਾਂਗੇ ਮਾਰਕੀਟ ਕਮੇਟੀ ਦੇ ਜਿਹੜੇ ਚੇਅਰਮੈਨ ਨੇ ਦੀਪਕ ਸੂਦ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਾਨੂੰ ਜਾਣਕਾਰੀ ਦੇਣਗੇ ਵੀ ਆਖਿਰ ਕਿਹੜੇ ਕਿਹੜੇ ਪਿੰਡਾਂ ਦੀ ਜਿਹੜੀਆਂ ਸੜਕਾਂ ਜਿਹੜੀਆਂ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਅਪਰੂਵ ਕੀਤੀਆਂ ਗਈਆਂ। PTA news 24 ਦੇ ਲਈ ਰਾਜਪੁਰਾ ਤੋਂ ਹਿਮਾਂਸ਼ੂ ਹਰੀ ਦੀ ਰਿਪੋਰਟ।
ਮੇਰੇ ਛੋਟੇ ਜਿਹੇ ਸੱਦੇ ਤੇ ਪਹੁੰਚਣ ਲਈ ਇੱਥੇ ਪ੍ਰਿੰਟ ਮੀਡੀਆ ਤੇ ਸੋਸ਼ਲ ਮੀਡੀਆ ਦਾ ਮੈਂ ਦਿਲੋਂ ਧੰਨਵਾਦ ਕਰਦਾ ਤੇ ਜੀ ਆਇਆਂ ਨੂੰ ਆਖਦਾ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਨੂੰ ਰੰਗਲਾ ਤੇ ਖੁਸ਼ਹਾਲ ਬਣਾਉਣ ਲਈ ਦਿਨ ਰਾਤ ਮਿਹਨਤ ਕਰ ਰਹੇ ਨੇ। ਅੱਜ ਜਿਹੜਾ ਮੇਨ ਆਪਣਾ ਗੱਲ ਕਰਨ ਦਾ ਮਕਸਦ ਹੈਗਾ ਕਿ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਪੰਜਾਬ ਦੇ ਪਿੰਡਾਂ ਦੀਆਂ ਲਿੰਕ ਰੋਡਾਂ ਦਾ ਕੰਮ ਸ਼ੁਰੂ ਕੀਤਾ ਗਿਆ, ਜੋ ਕਿ ਜੰਗੀ ਪੱਧਰ 'ਤੇ ਸ਼ੁਰੂ ਕੀਤਾ ਗਿਆ ਹੈ। ਸਾਡੇ ਰਾਜਪੁਰਾ ਦੇ ਵਿੱਚ ਜਿਹੜੀ ਮੇਰੀ ਮਾਰਕੀਟ ਕਮੇਟੀ ਹੈਗੀ ਹੈ, ਇਹਦੇ ਅਧੀਨ ਵੀ 20 ਪਿੰਡਾਂ ਦੀਆਂ ਲਿੰਕ ਰੋਡਾਂ ਦਾ ਕੰਮ ਸ਼ੁਰੂ ਹੋਣ ਜਾ ਰਿਹਾ ਹੈਗਾ। ਉਹਨਾਂ ਪਿੰਡਾਂ ਦਾ ਵੇਰਵਾ ਇਸ ਤਰ੍ਹਾਂ ਹੈ: ਦਮਨਹੇੜੀ ਤੋਂ ਸਬਦਲਪੁਰ 46 ਲੱਖ ਰੁਪਇਆ, ਫਿਰਨੀ ਪਿੰਡ ਖਾਨਪੁਰ ਗੰਡਿਆਂ ਤੋਂ 28 ਲੱਖ ਰੁਪਇਆ, ਢਕਾਨਸੂ ਤੋਂ ਮਾਂਗਪੁਰ ਲਈ 72 ਲੱਖ ਰੁਪਇਆ, ਜੀਟੀ ਰੋਡ ਤੋਂ ਮਹਿਤਾਬਗੜ੍ਹ ਲਈ 25 ਲੱਖ ਰੁਪਇਆ। ਇਸੇ ਤਰ੍ਹਾਂ ਹੋਰ ਵੀ ਕਈ ਪਿੰਡਾਂ ਦੀਆਂ ਸੜਕਾਂ ਜਿਹੜੀਆਂ ਬਣਨੀਆਂ ਹੈਗੀਆਂ ਨੇ, ਇਹਦੇ ਲਈ 1397.50 ਲੱਖ ਰੁਪਏ ਦਾ ਟੋਟਲ ਬਜਟ ਜਿਹੜਾ ਹੈਗਾ ਪੰਜਾਬ ਸਰਕਾਰ ਵੱਲੋਂ ਆਇਆ ਹੈਗਾ।
ਇਹ ਕਦ ਤੋਂ ਸ਼ੁਰੂ ਹੋ ਜਾਏਗਾ?
ਇਹ ਜਿਹੜਾ ਸ਼ੁਰੂ ਹੋ ਜਾਏਗਾ, ਇਹ 22 ਤਰੀਕ ਤੋਂ ਟੈਂਡਰ ਲੱਗਣੇ ਸ਼ੁਰੂ ਹੋ ਜਾਣਗੇ। ਉਸ ਤੋਂ ਬਾਅਦ ਜਦੋਂ ਇਹ ਟੈਂਡਰਾਂ ਦਾ ਕੰਮ ਕੰਪਲੀਟ ਹੋ ਜਾਏਗਾ, ਸੜਕਾਂ ਬਣਨੀਆਂ ਸ਼ੁਰੂ ਹੋ ਜਾਣਗੀਆਂ।
ਕਦੋਂ ਤੱਕ ਨਿਬੜ ਜੂਗਾ ਕੰਮ ਇਹ?
ਤਕਰੀਬਨ ਟੈਂਡਰ ਖੁੱਲ੍ਹਣ ਤੋਂ ਬਾਅਦ 2 ਮਹੀਨੇ ਦਾ ਜਿਹੜਾ ਪ੍ਰੋਸੈਸ ਹੈਗਾ ਇਹਦਾ, 2 ਮਹੀਨੇ 'ਚ ਸੜਕਾਂ ਕੰਪਲੀਟ ਹੋ ਜਾਣਗੀਆਂ।
ਫਿਰ ਬਰਸਾਤਾਂ ਨਹੀਂ ਸ਼ੁਰੂ ਹੋ ਜਾਣੀਆਂ ਉਦੋਂ?
ਬਰਸਾਤਾਂ ਤੋਂ ਪਹਿਲਾਂ ਹੀ ਕੰਮ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਜੇ ਇਨ ਕੇਸ ਬਰਸਾਤ ਪਹਿਲਾਂ ਆਉਂਦੀ ਹੈ ਤਾਂ ਇਹ ਸੜਕਾਂ ਦਾ ਕੰਮ ਥੋੜ੍ਹਾ ਜਿਹਾ ਡਿਲੇ ਕਰਕੇ ਉਸ ਤੋਂ ਬਾਅਦ ਕੀਤਾ ਜਾਏਗਾ। ਮੇਨ ਮੇਰਾ ਜਿਹੜਾ ਤੁਹਾਨੂੰ ਅੱਜ ਮਕਸਦ ਸੀਗਾ ਦੱਸਣ ਦਾ ਕਿ ਜਿਹੜੀਆਂ ਸੜਕਾਂ ਲਿੰਕ ਰੋਡ ਦੀਆਂ ਬਣਦੀਆਂ ਨੇ, ਇਹ ਪਿਛਲੀ ਸਰਕਾਰਾਂ ਦੌਰਾਨ ਵੀ ਬਣਦੀਆਂ ਆਈਆਂ ਨੇ, ਜਦੋਂ ਦਾ ਹਿੰਦੁਸਤਾਨ ਆਜ਼ਾਦ ਹੋਇਆ ਹੈਗਾ। ਪਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਨਵੀਂ ਮੁਹਿੰਮ ਸ਼ੁਰੂ ਕੀਤੀ ਹੈ। ਜਿਹੜੀ ਵੀ ਕੋਈ ਸੜਕ ਸਾਡੀ ਸਰਕਾਰ ਦੇ ਵਿੱਚ ਬਣੇਗੀ, ਉਹਦੇ ਲਈ ਜਿਹੜਾ ਵੀ ਠੇਕੇਦਾਰ ਸੜਕ ਬਣਾਏਗਾ, ਉਹਦੇ ਲਈ 5 ਸਾਲ ਦਾ ਇੱਕ ਪੀਰੀਅਡ ਰੱਖਿਆ ਗਿਆ ਕਿ ਉਹ 5 ਸਾਲ ਠੇਕੇਦਾਰ ਸੜਕ ਨੂੰ ਮੇਨਟੇਨ ਵੀ ਕਰੇਗਾ। ਕਿਉਂਕਿ ਪੰਜਾਬ ਦੇ ਵਿੱਚ ਕਿਆ ਲੋਕਾਂ ਦੀਆਂ ਇਹੀ ਗੱਲਾਂ ਹੁੰਦੀਆਂ ਸੀ ਕਿ ਸੜਕ ਬਣਨ ਤੋਂ ਬਾਅਦ ਮਹੀਨੇ ਬਾਅਦ ਟੁੱਟ ਗਈ, 2 ਮਹੀਨੇ ਬਾਅਦ ਟੁੱਟ ਗਈ, ਮੁੜ ਕੇ ਸੜਕ ਟੁੱਟੀ ਹੋਈ ਨੂੰ ਬਣਾਉਣ ਲਈ ਬਹੁਤ ਜ਼ਿਆਦਾ ਕਾਗਜ਼ੀ ਕਾਰਵਾਈ ਕਰਨੀ ਪੈਂਦੀ ਸੀ, ਕਿਉਂਕਿ ਡਿਪਾਰਟਮੈਂਟ ਕਹਿ ਦਿੰਦਾ ਸੀਗਾ ਕਿ ਜਿਹੜੀ ਸੜਕ ਬਣੀ ਹੈਗੀ ਹੈ, ਇਹ ਤਾਂ ਹਜੇ 6 ਮਹੀਨੇ ਪਹਿਲਾਂ ਬਣੀ ਹੈ, ਇਹ ਬਣ ਨਹੀਂ ਸਕਦੀ ਹੈਗੀ, ਤੇ ਲੋਕਾਂ ਨੂੰ ਬੜੇ ਪਰੇਸ਼ਾਨੀ ਆਉਂਦੇ ਸੀਗੇ। ਇਸ ਲਈ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਇੱਕ 5 ਸਾਲਾ ਜਿਹੜਾ ਇੱਕ ਸਕੀਮ ਲਾਂਚ ਕੀਤੀ ਹੈਗੀ ਹੈ ਕਿ ਜਿਹੜੀ ਸੜਕ ਇਸ ਸਾਲ ਬਣੇਗੀ, ਉਸ ਨੂੰ ਠੇਕੇਦਾਰ 5 ਸਾਲ ਲਈ ਮੇਨਟੇਨ ਕਰੇਗਾ, ਜਿਸ ਨਾਲ ਪੰਜਾਬ ਦੇ ਜਿਹੜੇ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਵੇ ਔਰ ਜਿਹੜੀ ਇਹ ਸੜਕ ਬਣੇਗੀ, ਉਹਦੀ ਘੱਟੋ ਘੱਟ 5 ਸਾਲ ਲਈ ਬੁਨਿਆਦ ਰਹੇਗੀ, ਤਾਂ ਜੋ ਪੰਜਾਬ ਦੇ ਲੋਕਾਂ ਨੂੰ ਆਵਾਜਾਈ ਦੇ ਵਿੱਚ ਕੋਈ ਦਿੱਕਤ ਨਾ ਆਵੇ ਜੀ।
ਸਰ, ਜਿਸ ਤਰ੍ਹਾਂ ਹੁਣ ਅੱਗੇ 2027 ਦੇ ਵਿੱਚ ਵੋਟਾਂ ਪੈ ਰਹੀਆਂ ਵਿਧਾਨ ਸਭਾ ਦੀਆਂ, ਚਲੋ ਪਰਮਾਤਮਾ ਕਰੇ ਦੁਬਾਰਾ ਫਿਰ ਤੁਹਾਡੀ ਸਰਕਾਰ ਆਵੇ।
ਜੀ।
ਅੱਜ ਕੋਈ ਸਰਕਾਰ ਬਦਲ ਜਾਂਦੀ ਹੈ ਜੀ, ਫਿਰ ਤੁਹਾਡੇ ਇਹਨਾਂ ਕਾਨੂੰਨਾਂ ਦਾ ਕੀ ਬਣੂਗਾ ਜੀ?
ਨਹੀਂ, ਸਾਰੇ ਕਾਨੂੰਨ ਜਿਹੜਾ ਅਸੀਂ ਐਗਰੀਮੈਂਟ ਜਿਹੜੇ ਟੈਂਡਰ ਹੋ ਰਿਹਾ, ਉਹ 'ਚ ਐਗਰੀਮੈਂਟ ਕੀਤਾ ਗਿਆ ਹੈਗਾ। ਇਹਨਾਂ ਨੂੰ ਜਿਹੜੇ ਠੇਕੇਦਾਰਾਂ ਨੂੰ ਇੱਕ ਮਿਨੀਮਮ ਇੱਕ ਅਮਾਉਂਟ ਫਿਕਸ ਕੀਤੀ ਗਈ ਹੈਗੀ ਹੈ। ਇਸ ਸਾਲ ਦੀ ਜਿਹੜੀ ਸੜਕ ਬਣੇਗੀ, ਉਹਨਾਂ ਨੂੰ ਉਹਦੀ ਸੜਕ ਦੀ ਜਿਹੜੀ ਪੇਮੈਂਟ ਕੀਤੀ ਜਾਏਗੀ। ਉਸ ਤੋਂ ਬਾਅਦ 26 27, 27 28, 28 29, 29 30 ਲਈ ਜਿਹੜਾ ਐਗਰੀਮੈਂਟ ਕੀਤਾ ਜਾਏਗਾ, ਉਹਨਾਂ ਨੂੰ ਜਿਹੜੀਆਂ 20 ਪਿੰਡਾਂ ਦੀ ਸੜਕਾਂ ਹੈਗੀਆਂ, ਉਹਨਾਂ ਨੂੰ ਰਿਪੇਅਰ ਕਰਨ ਵਾਸਤੇ ਇੱਕ ਮਿਨੀਮਮ ਅਮਾਉਂਟ ਦਿੱਤੀ ਜਾਏਗੀ। ਜਿਵੇਂ ਤੁਸੀਂ ਦੇਖਿਆ ਹੋਣਾ ਕਿ ਜਿਹੜੇ ਟੋਲ ਪਲਾਜ਼ੇ ਲੱਗਦੇ ਹੈਗੇ ਆ, ਉਹਨਾਂ ਜਿਹੜੇ ਟੋਲ ਪਲਾਜ਼ੇ ਵਾਲੇ ਹੈਗੇ, ਉਹਨਾਂ ਨੂੰ ਇੱਕ ਐਗਰੀਮੈਂਟ ਪਾਸ ਹੋਇਆ ਹੁੰਦਾ ਹੈ ਕਿ ਜਿਹੜੀ ਵੀ ਤੁਸੀਂ ਸੜਕ ਦਾ ਟੋਲ ਲੈ ਰਹੇ ਹੈਗੇ ਹੋ, ਇਹ ਮੇਨਟੇਨ ਤੁਸੀਂ ਕਰਨੀ ਹੈਗੀ। ਇਸੇ ਤਹਿਤ ਜਿਹੜੀ ਇਹ ਲਿੰਕ ਰੋਡ ਦੀ ਸੜਕਾਂ ਬਣਨਗੀਆਂ, ਜਿਹੜੇ ਠੇਕੇਦਾਰ ਬਣਾਉਣੇ, ਉਹਨਾਂ ਨਾਲ ਵੀ ਇਸੇ ਤਰ੍ਹਾਂ ਦਾ ਐਗਰੀਮੈਂਟ ਕੀਤਾ ਗਿਆ ਹੈਗਾ। ਸਰਕਾਰ 100% ਤਾਂ ਸਾਡੀ ਆਏਗੀ, ਕਿਉਂਕਿ ਜਿਹੜੇ ਪੰਜਾਬ ਦੇ ਬਹੁਤ ਸਰਦਾਰ ਭਗਵੰਤ ਮਾਨ ਜੀ ਹੈਗੇ ਨੇ, ਬਹੁਤ ਹੀ ਇਮਾਨਦਾਰੀ ਨਾਲ ਕੰਮ ਕਰ ਰਹੇ ਹੈਗੇ ਆ। ਤੁਹਾਨੂੰ ਵੀ ਪਤਾ ਹੈ ਕਿ ਜੋ 80 ਸਾਲਾਂ ਵਿੱਚ ਕੰਮ ਨਹੀਂ ਉਹ ਕੰਮ ਕਰ ਰਹੇ। ਚਾਹੇ ਅਸੀਂ ਬਿਜਲੀ ਦੀ ਗੱਲ ਕਰੀਏ, ਚਾਹੇ ਪਾਣੀ ਦੀ ਗੱਲ ਕਰੀਏ, ਚਾਹੇ ਹੁਣ ਪਾਣੀ ਦਾ ਮੁੱਦਾ ਪਿਆ ਹਰਿਆਣੇ ਨਾਲ ਉਹਦੀ ਗੱਲ ਕਰੀਏ, ਚਾਹੇ ਉਸ ਤੋਂ ਇਲਾਵਾ ਮਾਈਨਿੰਗ ਦੀ ਗੱਲ ਕਰੀਏ, ਜਿਹੜੀ ਸਾਡੀ ਇੱਕ ਖਦਾਨ ਬੰਦ ਪਈ ਸੀ ਉਹਦੀ ਗੱਲ ਕਰੀਏ, ਚਾਹੇ ਦੇਖੋ ਪੁਰਾਣੀ ਸਰਕਾਰਾਂ ਨੇ ਜੇ ਗੱਲ ਕਰੀਏ ਕਿ ਕੁਛ ਨਾ ਕੁਛ ਵੇਚਿਆ ਹੀ ਹੈ ਜਾਂ ਪ੍ਰੋਪਰਟੀਆਂ ਰੱਖ ਕੇ ਲੋਨ ਲਿੱਤੇ ਹੈਗੇ ਆ। ਦੇਖੋ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਪਹਿਲੇ ਐਸੇ ਹੈਗੇ ਆ ਜਿਨ੍ਹਾਂ ਨੇ ਇੱਕ ਥਰਮਲ ਪਲਾਂਟ ਆ ਕੇ ਲਿਆ ਹੈਗਾ। ਚਾਹੇ ਸਕੂਲਾਂ ਦੀ ਗੱਲ ਕਰ ਲਈਏ ਅਸੀਂ, ਚਾਹੇ ਉਸ ਤੋਂ ਇਲਾਵਾ ਤੁਸੀਂ ਬੱਸਾਂ ਦੀ ਗੱਲ ਕਰ ਲਈਏ, ਚਾਹੇ ਨੌਕਰੀ ਦੀ ਗੱਲ ਕਰੀਏ, ਹਰ ਪਾਸੇ ਜਿਹੜੇ ਮੁੱਖ ਮੰਤਰੀ ਸਾਹਿਬ ਹੈਗੇ ਆ, ਬੜੇ ਹੀ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਹਨ। ਚਾਹੇ ਨੌਕਰੀਆਂ ਦਿੱਤੀਆਂ ਨੇ, ਅੱਜ ਤੱਕ ਕਦੀ ਇਤਿਹਾਸ ਇੱਦਾਂ ਨਹੀਂ ਹੋਇਆ ਕਿ ਨੌਕਰੀਆਂ ਲੈਣ ਵਾਸਤੇ ਲੋਕਾਂ ਨੂੰ ਪੈਸੇ ਲੈ ਕੇ ਜਾਣੇ ਪੈਂਦੇ ਸੀਗੇ। ਦੇਖੋ, ਅਸੀਂ 75,000 ਤੋਂ ਵੱਧ ਨੌਕਰੀਆਂ ਦਿੱਤੀਆਂ। ਅਸੀਂ ਕਿਤੋਂ ਵੀ ਕੋਈ ਵੀ ਇੱਕ ਵਿਅਕਤੀ ਨਹੀਂ ਕਹਿ ਸਕਦਾ ਹੈਗਾ, ਤੁਹਾਡੇ ਵੀ ਕਿਸੇ ਭੈਣ ਭਰਾ ਨੂੰ ਨੌਕਰੀ ਮਿਲੀ ਹੋਈ ਤੁਹਾਡੇ ਨੇੜੇ ਤੇੜੇ ਨੂੰ, ਕੋਈ ਐ ਨਹੀਂ ਕਿਸੇ ਮੈਂ 1 ਰੁਪਇਆ ਦੇ ਕੇ ਵੀ ਕਿਤੇ ਨੌਕਰੀ ਲਈ ਹੈਗੀ ਹੈ। ਪੰਜਾਬ ਦੇ ਜਿਹੜੇ ਮੁੱਖ ਮੰਤਰੀ ਸਾਹਿਬ ਹੈਗੇ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਹੈਗੇ ਆ, ਬੜੇ ਹੀ ਸਾਫ਼ ਸੁਥਰੀ ਔਰ ਅੱਛੀ ਸੋਚ ਨਾਲ ਕੰਮ ਕਰ ਰਹੇ ਹੈਗੇ ਆ। ਇਸ ਲਈ ਉਹ ਹਮੇਸ਼ਾ ਪੰਜਾਬ ਦੇ ਲੋਕਾਂ ਦਾ ਭਲਾ ਹੀ ਚਾਹੁੰਦੇ ਨੇ।
ਸੂਦ ਸਾਹਿਬ, ਇੱਕ ਸਵਾਲ ਹੈਗਾ ਵੀ ਜਿਹੜੇ ਪ੍ਰਵਾਸੀ ਹੈਗੇ ਆ, ਵੱਡੀ ਗਿਣਤੀ 'ਚ ਮੰਡੀ 'ਚ ਆ ਰਹੇ ਆ, ਕੋਈ ਆਧਾਰ ਕਾਰਡ ਵਗੈਰਾ ਜਾਂ ਕੋਈ ਇਹਨਾਂ ਦਾ ਜਿਹੜੇ ਹੋਰ ਪਾਸੇ ਚੇਅਰਮੈਨ ਸਾਹਿਬ ਸਭ ਦੇ ਚੈੱਕ ਹੋ ਰਹੇ ਹੈਗੇ ਆ, ਜਿਹੜੇ ਆੜ੍ਹਤੀਆਂ ਕੋਲੋਂ ਵੀ ਲੱਗੇ ਹੈਗੇ ਆ ਤਾਂ ਇਹਨਾਂ ਬਾਰੇ ਕੀ ਤੁਹਾਡਾ ਵਿਚਾਰ ਹੈ ਵੀ ਆਧਾਰ ਕਾਰਡ ਵਗੈਰਾ ਇਹਨਾਂ ਦਾ ਪੱਕਾ ਐਡਰੈਸ ਹੈ ਕੋਈ ਕਿਸੇ ਦਾ?
ਜੀ। ਦੇਖੋ, ਜਿਹੜੀ ਗੱਲ ਤੁਸੀਂ ਮੈਨੂੰ ਕਹੀ ਹੈਗੀ, ਮੇਰੇ ਕੁਝ ਦਿਨ ਪਹਿਲਾਂ ਧਿਆਨ 'ਚ ਆਈ ਸੀਗੀ, ਮੈਨੂੰ ਇਹਦੇ ਬਾਰੇ ਪਤਾ ਨਹੀਂ ਸੀਗਾ ਤੇ ਮੈਂ ਜਿਹੜੇ ਸਾਡੇ ਉਰੇ ਸੈਕਟਰੀ, ਬਤੌਰ ਸੈਕਟਰੀ ਹੈਗੇ ਆ, ਉਹਨਾਂ ਨੂੰ ਮੈਂ ਉਸੇ ਦਿਨ ਕਹਿ ਦਿੱਤਾ ਗਿਆ ਸੀਗਾ ਕਿ ਜਿਹੜੇ ਇਹ ਹੈਗੇ ਆ, ਜਿਹੜੇ ਪ੍ਰਵਾਸੀ ਬਾਹਰੋਂ ਆਏ ਹੋਏ ਹੈਗੇ ਆ, ਚਾਹੇ ਰੇਹੜੀ ਫੜੀ ਵਾਲੇ ਹੈਗੇ ਆ, ਇਹਨਾਂ ਸਾਰਿਆਂ ਦੀ ਚੈਕਿੰਗ ਕੀਤੀ ਜਾਵੇ, ਜਿਹੜੇ ਫੜੀ ਜਾਂ ਰੇਹੜੀ ਲਾਉਂਦੇ ਹੈਗੇ ਆ, ਉਹਨਾਂ ਨੂੰ ਬੁਲਾ ਕੇ ਉਹਨਾਂ ਦਾ ਇੱਕ ਇੱਕ ਆਧਾਰ ਕਾਰਡ ਔਰ ਦੋ ਦੋ ਫੋਟੋਆਂ ਲੈ ਕੇ ਉਹਨਾਂ ਦੀ ਜਿਹੜੀ ਹੈ ਪਛਾਣ ਕੀਤੀ ਜਾਵੇ।
ਨਹੀਂ ਸਰ ਜੀ, ਜਿਹੜੇ ਹੋਰ ਚੇਅਰਮੈਨ ਸਾਹਿਬ ਹੈਗੇ ਆ, ਉਹਨਾਂ ਨੇ ਤਾਂ ਖੁਦ ਜਾ ਕੇ ਆਪਣੀ ਫੋਰਸ ਨਾਲ ਲੈ ਕੇ ਇਕੱਲੇ ਇਕੱਲੇ ਆੜ੍ਹਤੀ ਕੋਲ, ਇਕੱਲੇ ਇਕੱਲੇ ਕੋਲ ਸਵੇਰੇ ਜਾ ਕੇ ਚੈੱਕ ਕੀਤੇ ਆ, ਕਈ ਪਾਸੇ ਉਹ ਖਬਰਾਂ ਚੱਲਦੀਆਂ।
ਦੇਖੋ, ਠੀਕ ਹੈ, ਕੀਤਾ ਹੋਏਗਾ। ਦੇਖੋ, ਪਹਿਲਾ ਕੰਮ ਸੈਕਟਰੀ ਸਾਹਿਬ ਦਾ ਹੈਗਾ, ਜਿਹੜੇ ਉਰੇ ਸਾਡੇ ਕੋਲ ਸੈਕਟਰੀ ਹੈਗੇ, ਉਹਨਾਂ ਦਾ ਕੰਮ ਬਣਦਾ ਹੈਗਾ, ਉਹਨਾਂ ਨੂੰ ਕੰਮ ਕਹਿ ਦਿੱਤਾ ਗਿਆ ਹੈਗਾ। ਤਕਰੀਬਨ 2 ਜਾਂ 3 ਦਿਨ ਦੇ ਵਿੱਚ ਇਹ ਸਾਰਾ ਜਿਹੜਾ ਸਾਡਾ ਪ੍ਰੋਸੈਸ ਪੂਰਾ ਹੋ ਜਾਏਗਾ ਜੀ।
ਸਰ, ਜਿਹੜੀ ਲਿਸਟ ਅਪਰੂਵ ਹੋਈ ਹੈ, 20 ਪਿੰਡਾਂ ਦੀ ਲਗਭਗ?
20 ਪਿੰਡਾਂ ਦੀ ਹੈ ਜੀ।
ਤੇ ਬਾਕੀ ਪਿੰਡ ਜਿਹੜੇ ਰਹਿ ਗਏ ਨੇ ਇਹਦੇ ਵਿੱਚੋਂ?
ਦੇਖੋ, ਜਿਹੜੀਆਂ ਸੜਕਾਂ ਤੋਂ ਪਹਿਲਾਂ ਬਣਦੀਆਂ ਆਈਆਂ ਹੈਗੀਆਂ, ਉਹਨਾਂ ਦਾ ਇੱਕ 5 ਸਾਲ ਦਾ ਪੀਰੀਅਡ ਹੁੰਦਾ ਸੀ, ਜਿਹੜਾ ਤੁਹਾਨੂੰ ਮੈਂ ਦੱਸਿਆ ਕਿ 5 ਸਾਲ ਬਾਅਦ ਸੜਕ ਬਣਦੀ, 5 ਸਾਲ ਤੋਂ ਬਾਅਦ ਸੜਕ ਬਣਦੀ ਸੀ। ਜਿਹੜੀਆਂ ਸੜਕਾਂ ਫਿਲਹਾਲ ਡਿਊ ਸੀਗੀਆਂ, ਐਕਚੁਅਲੀ ਪੈਸੇ ਦੀ ਵੀ ਕਮੀ ਹੈਗੀ, ਕਿਉਂਕਿ ਸੈਂਟਰ ਸਰਕਾਰ ਤੁਹਾਨੂੰ ਪਤਾ ਹੀ ਹੈ ਕਿ ਵਿਤਕਰਾ ਕਰਦੀ ਹੈਗੀ ਹੈ। ਸਾਡੇ ਜਿਹੜੇ ਫੰਡਸ ਹੈਗੇ ਉਹ ਰੋਕੇ ਹੋਏ ਆ ਕਾਫੀ ਟਾਈਮ ਤੋਂ। ਜੇ ਉਹ ਸਾਨੂੰ ਜਿਹੜਾ ਸਾਡਾ ਫੰਡ ਹੈਗੇ ਆ ਉਹ ਸਾਰੇ ਦੇ ਦੇਣ ਤਾਂ ਸੜਕਾਂ ਸਾਰੇ ਪੰਜਾਬ ਦੀਆਂ ਦੁਬਾਰਾ ਸਿਰੇ ਤੋਂ ਬਣ ਸਕਦੀਆਂ ਨੇ, ਪਰ ਉਹ ਸਾਨੂੰ ਪੈਸੇ ਜਿਹੜੇ ਸਾਡੇ ਰੋਕੇ ਹੋਏ ਨਹੀਂ ਆ ਰਹੇ ਹੈਗੇ। ਜਿਵੇਂ ਜਿਵੇਂ ਬਾਕੀ ਸੜਕਾਂ ਡਿਊ ਹੁੰਦੀਆਂ ਜਾਣਗੀਆਂ, ਅਸੀਂ ਉਹ ਸਾਰੀਆਂ ਸੜਕਾਂ ਬਣਾਉਂਦੇ ਜਾਵਾਂਗੇ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਪੂਰਾ ਇਸ ਵੇਲੇ ਧਿਆਨ ਹੈਗਾ ਕਿ ਜਿਹੜੀਆਂ ਵੀ ਲਿੰਕ ਰੋਡਸ ਹੈਗੀਆਂ ਨੇ, ਜਿਹੜੇ ਟੁੱਟੀਆਂ ਹੋਈਆਂ, ਪ੍ਰਸ਼ਾਸਨ ਨੂੰ ਕਿਹਾ ਗਿਆ ਹੈਗਾ। ਜੇ ਫਿਰ ਵੀ ਕਿਤੇ ਕੋਈ ਸੜਕ ਦਾ ਕੰਮ ਬਹੁਤਾ ਖਰਾਬ ਹੈਗਾ ਜੋ ਮੇਰੇ ਏਰੀਆ ਦੇ ਵਿੱਚ ਪੈਂਦੀ ਹੈਗੀ ਹੈ, ਮੈਂ ਉੱਥੇ ਦੇ ਜਿਹੜੇ ਨਿਵਾਸੀ ਹੈਗੇ ਆ ਜਾਂ ਸਰਪੰਚ ਹੈਗੇ ਆ ਜਾਂ ਪੰਚ ਹੈਗੇ ਆ, ਮੈਨੂੰ ਇੱਕ ਰਿਟਨ ਦੇ ਵਿੱਚ ਐਪਲੀਕੇਸ਼ਨ ਦੇਣ ਤੇ ਉਸ ਤੇ ਮੈਂ ਜਿਹੜੀ ਐਪਲੀਕੇਸ਼ਨ ਹੈਗੀ ਹੈ ਕਾਰਵਾਈ ਕਰਦੇ ਹੋ ਕੋਸ਼ਿਸ਼ ਕਰਾਂਗੇ ਉਹ ਜਿਹੜੀ ਸੜਕ ਮਤਲਬ ਬਹੁਤੀ ਖਰਾਬ ਹੈਗੀ, ਖਸਤਾ ਹਾਲਤ 'ਚ ਹੈਗੀ, ਉਹਨੂੰ ਮੈਂ ਤਿਆਰ ਕਰਵਾਵਾਂ।
ਸਰ, ਜਿਹੜੇ ਪਿੰਡਾਂ 'ਚ ਸੜਕਾਂ ਅਪਰੂਵ ਹੋਈਆਂ, ਉਹਨਾਂ ਦਾ ਪਿੰਡ ਵਾਸੀਆਂ ਨੂੰ ਕੀ ਮੈਸੇਜ ਹੈ?
ਪਿੰਡ ਵਾਸੀਆਂ ਨੂੰ ਮੈਸੇਜ ਇਹੀ ਦੇਣਾ ਕਿ ਦੇਖੋ, ਜਿਹੜੀ ਸੜਕਾਂ ਬਣਦੀਆਂ ਇਹ ਤੁਹਾਡੇ ਸਾਰੇ ਦਿੱਤੇ ਹੋਏ ਟੈਕਸ ਦੇ ਪੈਸੇ ਦੀ ਬਣਦੀਆਂ ਹੈਗੀਆਂ। ਦੇਖੋ, ਅਸੀਂ ਇਹ ਚਾਹੁੰਦੇ ਹਾਂ ਕਿ ਤੁਸੀਂ ਵੀ ਸਾਡਾ ਸਾਥ ਦਿਓ। ਦੇਖੋ, ਇਹ 20 ਪਿੰਡਾਂ 'ਚ ਜਿਹੜੀ ਸੜਕਾਂ ਬਣ ਰਹੀਆਂ ਹੈਗੀਆਂ, ਇਹਨਾਂ ਤੇ ਧਿਆਨ ਦਿਓ। ਜੇ ਕਿਤੇ ਕਿਸੇ ਵੀ ਤਰ੍ਹਾਂ ਦੀ, ਦੇਖੋ, ਵੈਸੇ ਤਾਂ ਸਾਰਾ ਮੰਡੀ ਬੋਰਡ ਵੱਲੋਂ ਵੀ ਸਟਾਫ ਲਗਾਇਆ ਗਿਆ, ਜਿਹੜੀ ਸੜਕਾਂ ਬਣਨਗੀਆਂ ਇਹਦੀ ਚੈਕਿੰਗ ਕੀਤੀ ਜਾਏਗੀ, ਮੇਰੇ ਵੱਲੋਂ ਵੀ ਚੈਕਿੰਗ ਕੀਤੀ ਜਾਏਗੀ, ਸਾਡੇ ਡਿਪਾਰਟਮੈਂਟ ਵੱਲੋਂ ਵੀ ਚੈੱਕ ਕੀਤੀ ਜਾਏਗੀਆਂ। ਤੇ ਫਿਰ ਵੀ ਜੇ ਪਿੰਡਾਂ ਵਾਲਿਆਂ ਨੂੰ ਜਿਹੜੀ ਸੜਕਾਂ ਬਣਦੀਆਂ ਨੇ, ਉਹ ਇਸ ਸੜਕ ਦਾ ਧਿਆਨ ਰੱਖਣ। ਜੇ ਕਿਸੇ
प्रॉपर्टी बेचने और खरीदने के लिए संपर्क करें फेयर डील प्रॉपर्टीज।